ਕੌਰ ਬੋਲਦੀ ਪਈ ਆ ਤੇ ਮੇਰੇ ਪਤੀ ਗਿਆਰਾਂ ਸਾਲ ਹੋ ਗਿਆ ਸਾਉਦੀ ਅਰਬ ਗਏ ਆ, ਜੱਦਾ ਸ਼ਹਿਰ, ਤੇ ਉਹ ਝੂਠੇ ਇਲਜ਼ਾਮ ਵਿੱਚ ਫਸ ਗਏ ਆ। ਅਸੀਂ ਬੜੇ ਤਰਲੇ ਮਿੰਨਤਾਂ ਕੀਤੀਆਂ ਨੇ ਤੇ ਕਿਸੇ ਨੇ ਨਹੀਂ ਸਾਡੀ ਸੁਣੀ ਹੈਗੀ। ਤੇ ਅਸੀਂ ਕਹਿੰਦੇ ਆ ਵੀ ਚੱਲ ਛੇਤੀ ਘਰ ਵਾਪਸ ਆ ਜਾਣ। ਤੇ ਉਹਨਾਂ ਦੀ ਸਜ਼ਾ ਖਤਮ ਹੋ ਗਈ ਆ ਹੁਣ, ਤੇ ਹੁਣ ਉਹ ਝੂਠੇ ਮਤਲਬ ਕਿ ਉਹ ਛੱਡਦੇ ਨਹੀਂ ਪਏ ਤੇ ਝੂਠੇ ਇਲਜ਼ਾਮ ਵਿੱਚ ਫਸੇ ਗਏ ਆ। ਤੇ ਉਹ ਮਤਲਬ ਕਿ ਉਹ ਕਰਦੇ ਜੁਰਮਾਨਾ ਪਾਤਾ ਉਹਨਾਂ ਨੂੰ ਪੰਤਾਲੀ ਲੱਖ ਰੁਪਈਆ, ਤੇ ਅਸੀਂ ਕਿੱਥੋਂ ਭਰ ਸਕਦੇ ਆ? ਗਰੀਬ ਬੰਦੇ ਆ, ਮਿਹਨਤ ਕਰਕੇ ਤੇ ਆਪਾਂ ਘਰ ਚਲਾਉਂਦੇ ਆ। ਛੋਟੇ ਛੋਟੇ ਆ ਤੇ ਹੁਣ ਛੱਡ ਕੇ ਚਲ ਗਏ ਆ।
ਤੁਸੀਂ ਕੀ ਮੰਗ ਕਰਦੇ ਸਰਕਾਰ ਤੋਂ? ਕਦੇ ਐਪਲੀਕੇਸ਼ਨ ਦਿੱਤੀ ਗਈ ਹੈ ਸਰਕਾਰ ਨੂੰ ਕਿਸੇ?
ਹਾਂਜੀ, ਅਸੀਂ ਦਿੱਤੀ ਆ। ਭਗਵੰਤ ਮਾਨ ਨੂੰ ਵੀ ਕਿਹਾ ਆ, ਧਾਰੀਵਾਲ ਵਾਲੇ ਨੂੰ ਵੀ ਕਿਹਾ, ਸਰਬਜੀਤ ਨੂੰ ਵੀ ਕਿਹਾ, ਕਿਸੇ ਨੇ ਨਹੀਂ ਸਾਡੀ ਸੁਣੀ ਹੈਗੀ। ਤੇ ਹੁਣ ਅਸੀਂ ਕਹਿੰਦੇ ਆ ਵੀ ਚੱਲ ਛੇਤੀ ਛੇਤੀ ਘਰ ਆ ਜਾਵੇ, ਅਸੀਂ ਗਰੀਬ ਬੰਦੇ ਆ ਤੇ ਮਿਹਨਤ ਕਰ ਕਰਕੇ ਆਪਾਂ ਨਿਆਣੇ ਪਾਲਿਆ, ਕਿਸੇ ਨੇ ਸਾਥ ਨਹੀਂ ਸਾਡਾ ਦਿੱਤਾ ਹੈਗਾ।
ਮੇਰਾ ਕੁਲਦੀਪ ਸਿੰਘ। ਪ੍ਰੇਮਪਾਲ ਮੇਰਾ ਤਾਇਆ ਜੀ ਦਾ ਲੜਕਾ, ਉਹ ਸਾਉਦੀ ਅਰਬ ਗੇ- ਅਰਬ ਵਿੱਚ ਕੰਮ ਕਰਨ ਲਈ ਗਏ ਸੀ। ਗਿਆਰਾਂ ਸਾਲ ਹੋ ਗਏ ਹਨ। ਉਹਨਾਂ ਨੂੰ ਦੋ ਸਾਲ ਦਾ ਵੀਜ਼ਾ ਖਤਮ ਹੋਣ ਤੇ ਉਹ ਫੇਰਾ ਲਾਉਣ ਗਏ ਸੀ। ਉਹਨਾਂ ਨੂੰ ਕਿਸੇ ਨੇ ਝੂਠੇ ਕੇਸ ਵਿੱਚ ਫਸਾ ਦਿੱਤਾ। ਉਹਨੂੰ ਪੰਜ ਸਾਲ ਦੀ ਸਜ਼ਾ ਹੋ ਗਈ। ਸਜ਼ਾ ਕੱਟਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਉਹ ਛੋਟੇ ਛੋਟੇ ਬੱਚੇ ਛੱਡ ਕੇ ਇੱਥੇ ਗਏ ਨੇ। ਹੁਣ ਉਹ ਜਵਾਨ ਹੋ ਗਏ ਨੇ। ਤੇ ਉਹਨਾਂ ਨੂੰ ਸਾਡੀ ਸਰਕਾਰਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ। ਅਸੀਂ ਬੜਿਆਂ ਅੱਗੇ ਅਪੀਲ ਕੀਤੀ, ਭਗਵੰਤ ਮਾਨ ਅੱਗੇ, ਹਰਚਰਨ ਸਿੰਘ ਅੱਗੇ, ਚਰਨ ਸਿੰਘ ਅੱਗੇ, ਜਸਬੀਰ ਜੋ ਜਗਰਾਉਂ ਜੀ, ਉਹਨਾਂ ਅੱਗੇ ਵੀ ਅਪੀਲ ਕੀਤੀ ਹੈ ਨਾ, ਕਿਸੇ ਨੇ ਸਾਡੀ ਅਪੀਲ ਨਹੀਂ ਸੁਣੀ। ਅਸੀਂ ਬੜਿਆਂ ਜਣਿਆਂ ਨੂੰ ਕਿਹਾ, ਕਿਸੇ ਨੇ ਸਾਡਾ ਕੁਛ ਨਹੀਂ ਸੁਣਿਆ ਗਾ।
ਕੀ ਮੰਗ ਕਰਦੇ?
ਮੰਗ ਕਰਦੇ ਵੀ ਸਾਡੀ ਸਾਡੀ ਅਪੀਲ ਸੁਣੀ ਜਾਵੇ, ਇਹਨੂੰ ਰਿਹਾ ਕੀਤਾ ਜਾਵੇ।
ਮੇਰਾ ਦਿਓਰ ਪਿਓਰ ਪ੍ਰੇਮ ਚੰਦ ਪ੍ਰੇਮਪਾਲ, ਕਿਲਾ ਨੱਥੂ ਸਿੰਘ ਰਹਿਣ ਵਾਲੇ, ਜ਼ਿਲ੍ਹਾ ਗੁਰਦਾਸਪੁਰ, ਤੇ ਛੋਟੇ ਛੋਟੇ ਹੀ ਬੱਚੇ ਛੱਡ ਕੇ ਤੇ ਸਾਉਦੀ ਅਰਬ ਗਿਆ ਸੀ ਕਮਾਈ ਕਰਨ ਵਾਸਤੇ, ਤੇ ਉਹਨਾਂ ਨੂੰ ਉੱਥੇ ਝੂਠਾ ਇਲਜ਼ਾਮ ਲਾ ਕੇ ਫਸਾਇਆ ਗਿਆ ਵਾ। ਪਤਾ ਨਹੀਂ ਸਾਨੂੰ ਵੀ ਕੀ ਬਣਿਆ ਤੇ ਕੀ ਨਹੀਂ ਉਹਦੇ ਨਾਲ, ਠੀਕ ਆ। ਤੇ ਬੱਚੇ ਵੀ ਤਰਲੇ ਮਾਰਦੇ ਆ ਤੇ ਅਸੀਂ ਵੀ, ਬਾਕੀ ਉਹਦੇ ਭਰਾ ਵੀ ਦਿਹਾੜੀ ਲਾਉਣ ਵਾਲੇ ਆ, ਉਹਨਾਂ ਦਾ ਆਪਣਾ ਹੀ ਟਾਈਮ ਪਾਸ ਹੁੰਦਾ ਵਾ, ਤੇ ਇਹਦਾ ਵਿਚਾਰੇ ਦਾ ਸਾਥ ਨਾ ਅਸੀਂ ਦੇ ਸਕਦੇ ਆ ਤੇ ਨਾ ਹੀ ਮਤਲਬ ਵੀ ਬਾਹਰੋਂ ਕੋਈ ਸਹੂਲਤ ਆ। ਤੇ ਅੱਜ ਤੱਕ ਫਸਿਆ ਤੇ ਕੋਈ ਸਾਨੂੰ ਕਿਸੇ ਦਾ ਕੋਈ ਹਿਸਾਬ ਕਿਤਾਬ ਨਹੀਂ ਲੱਗਣ ਦਿਆ ਵੀ ਕੀ ਕਿੱਦਾਂ ਉੱਥੇ ਫਸਿਆ, ਕਿੱਦਾਂ ਨਹੀਂ। ਨਾ ਕੋਈ ਪੈਸਾ, ਨਾ ਕੋਈ ਧੇਲਾ, ਵੀ ਭੇਜਿਆ ਹੋਏ ਤੇ ਤਾਂ ਵੀ ਕੋਈ ਕਰੇ ਵੀ ਘਰ ਦੇ ਟਾਈਮ ਪਾਸ ਕਰਨਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਤੇ ਬੱਚੇ ਹੁਣ ਕਹਿੰਦੇ ਆ ਵੀ ਸਾਡੇ ਪਾਪਾ ਘਰ ਆਉਣ ਤੇ ਅਸੀਂ ਆਪਣਾ ਆਪਣੇ ਘਰ ਦਾ ਗੁਜ਼ਾਰਾ ਜਾਂ ਅਸੀਂ ਵੀ ਲੋਕਾਂ ਦੇ ਚਾਰੀ ਵੇਖੀਏ ਵੀ ਲੋਕਾਂ ਦੇ ਪਾਪਾ ਇੱਦਾਂ ਟਾਈਮ ਪਾਸ ਕਰਦੇ ਆ, ਖੁਸ਼ੀਆਂ ਕਰਦੇ ਆ, ਅਸੀਂ ਵੀ ਕਰੀਏ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੰਗ ਇਹੋ ਹੀ ਹੈ ਵੀ ਸਾਡਾ ਦਿਓਰ ਘਰ ਆਉਣਾ ਚਾਹੀਦਾ।
ਠੀਕ।